ਜੋੜੇ ਖੰਭੇ ਸੀਗੇ ਜੀ, ਇੱਥੋਂ ਸਪਾਰਕ ਵੱਜੀ ਸਵਾ ਕੁ ਤਿੰਨ ਵਜੇ ਤੇ ਉਸ ਤੋਂ ਬਾਅਦ ਸਾਰੇ ਇੱਧਰ ਇੱਕ ਹਵਾ ਤੇਜ਼ ਸੀਗੀ ਜੀ, ਉਹ ਐਸ ਲੋਟ ਕਰਕੇ ਸਾਰੀ ਪਿੰਡ ਨੂੰ ਚਲੀ ਗਈ ਅੱਗ। ਤੇ ਵਿੱਚ ਅਮ, ਕਈ ਕਿਸਾਨ ਤਾਂ ਜੀ ਜਿਨ੍ਹਾਂ ਦੀ ਸਾਰੀ ਜ਼ਮੀਨ ਸੀ ਇੱਥੇ, ਉਹਨਾਂ ਦੀ ਸਾਰਿਆਂ ਦੀ ਕਣਕ ਹੋ ਗਈ।
ਹੁਣ ਪ੍ਰਸ਼ਾਸਨ ਕੀ ਕਹਿ ਰਿਹਾ?
ਪ੍ਰਸ਼ਾਸਨ ਬਸ ਇੱਧਰ ਜਾਵੜਦੇ ਹੀ ਸੈਲਰ 'ਚ ਅਸੀਂ ਪਰਚਾ ਦਰਜ ਕਰਦੇ ਆਂ, ਅਸੀਂ ਤੁਹਾਨੂੰ ਮੁਆਵਜ਼ਾ ਦਵਾਵਾਂਗੇ। ਇੱਥੇ ਬੀਬਾ ਆਈ ਹੈਗੀ ਮੈਡਮ ਨਾਇਬ ਤਹਿਸੀਲਦਾਰ, ਉਹ ਮਿੱਠੀ ਗੋਲੀ ਦੇ ਦਿੰਦੀ ਆ। ਫਿਰ ਇੱਧਰ ਨੂੰ ਜਾ ਵੜਦੇ, ਡੀਐਸਪੀ ਨਾਲ ਗੱਲ ਕਰਦੇ ਆ ਅਸੀਂ, ਕੋਈ ਐਸਐਚਓ ਨੂੰ ਪੁੱਛਦੇ ਆ ਵੀ ਕਿਵੇਂ ਕਰਦੇ ਆ। ਤੇ ਇੱਥੇ ਮੱਛਰ 'ਚ ਬੈਠੇ ਜੀ ਅਸੀਂ, ਸਾਡੇ ਕਿਸਾਨ ਸਾਰੇ।
ਲੱਗਦਾ ਉਮੀਦ ਆ ਮੁਆਵਜ਼ਾ ਮਿਲ ਜੂਗਾ?
ਵੇਖੋ ਜੀ, ਕੀ ਪਤਾ ਹੁਣ।
ਪਰ ਤੁਹਾਡੇ ਗਵਾਂਢ ਪਿੰਡ ਨੁਕਸਾਨ ਹੋਇਆ ਸੀ ਕਣਕ ਦਾ?
ਹਾਂਜੀ।
ਉੱਥੇ ਕੋਈ ਮੁਆਵਜ਼ਾ ਆਇਆ?
ਨਾ ਜੀ, ਉਹ ਕੋਈ ਨਹੀਂ ਆਇਆ। ਸਾਡਾ ਇੱਧਰ ਸਾਈਡ ਸਾਰੀ ਗੜਿਆਂ ਨੇ ਮਾਰਤੀ ਸੀਗੀ ਜੀ, ਸਾਢੇ ਤਿੰਨ ਸੌ ਕਿੱਲਾ, ਤੇ ਉਹਦਾ ਵੀ ਹਜੇ ਕੁਝ ਨਹੀਂ ਆਇਆ ਜੀ।
ਹਾਂ। ਤੇ ਜਦੋਂ ਇੱਥੇ ਅੱਗ ਲੱਗਦੀ ਹੈ, ਕੋਈ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਆਉਂਦੇ ਨੇ ਜਾਂ ਫਾਇਰ ਬ੍ਰਿਗੇਡ ਗੱਡੀ ਕੋਈ ਇੱਥੇ ਆਉਂਦੀ ਆ?
ਫਾਇਰ ਬ੍ਰਿਗੇਡ ਤਾਂ ਜੀ ਜਦੋਂ ਕਿਸਾਨਾਂ ਨੇ ਅੱਗ ਬੁਝਾਤੀ ਜੀ, ਕੋਟ ਗੁਰੂ ਦੇ ਆ ਗਏ ਜੀ ਕਿਸਾਨ, ਕੁਛ ਇੱਥੋਂ ਆ ਲੇਬਰ ਸੀਗੀ ਦਾਣਾ ਮੰਡੀ ਦੀ ਤੇ ਘੁੱਦੇ ਦੇ ਆ ਗਏ ਜੀ। ਉਹਨਾਂ ਨੇ ਮੰਨ ਲਓ ਵੀ ਅੱਗ ਤੇ ਕੰਟਰੋਲ ਕਰ ਲਿਆ, ਅੱਗੇ ਰਸਤਾ ਆ ਗਿਆ ਸੀਗਾ ਜੀ, ਉਦੋਂ ਗਾਂਹ ਨਹੀਂ ਅੱਗ ਟੱਪਣ ਦਿੱਤੀ। ਇੱਧਰ ਪਿਛਲਾ ਪਿਛਲਾ ਪਾਸਾ ਸਾਰਾ ਮੱਚ ਗਿਆ ਜੀ।
ਤੇ ਗੱਡੀ ਕੋਈ ਨਹੀਂ ਫਾਇਰ ਬ੍ਰਿਗੇਡ ਦੀ?
ਗੱਡੀ ਤਾਂ ਜੀ ਉਹ ਜਦੋਂ ਗੋਲ ਡੱਗੀ ਕੋਲੇ ਇੰਨਾ ਹੁੰਦਾ ਜੀ ਟ੍ਰੈਫਿਕ, ਉੱਥੋਂ ਜਦੋਂ ਗੱਡੀਆਂ ਸ਼ਹਿਰ ਚੋਂ ਕੱਢਦੇ ਹੈਗੇ ਘੰਟਾ ਘੱਟੋ ਘੱਟ ਲੱਗ ਜਾਂਦਾ ਹੈ। ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਜੀਟੀ ਰੋਡ ਤੇ ਜਦੋਂ ਅੱਜ ਕੱਲ੍ਹ ਮੰਨ ਲਓ ਵੀ ਕਣਕ ਦਾ ਸੀਜ਼ਨ ਹੈ, ਜਿਵੇਂ ਸਾਈਡਾਂ ਤੇ ਗੱਡੀਆਂ ਖੜੀਆਂ ਹੋਣ।
ਨਹੀਂ, ਗੱਡੀ ਘੰਟਾ ਲੇਟ ਆਈ, ਦੋ ਘੰਟੇ ਲੇਟ ਆਈ?
ਗੱਡੀ ਦਾ ਜਦੋਂ ਅੱਗ ਬੁਝ ਗਈ ਜੀ ਉਦੋਂ ਆਈ ਹੈ, ਉਦੋਂ ਪਹਿਲਾਂ ਕੁਝ ਨਹੀਂ ਹੋਇਆ।
ਤੁਸੀਂ ਫੋਨ ਉਹਦੀ ਕਰਤਾ ਸੀ ਨਾਲ ਦੀ ਨਾਲ?
ਹਾਂਜੀ ਹਾਂਜੀ, ਠੀਕ ਹੈ।
ਜੀ।
ਹਾਂਜੀ।
ਸੌ ਨੰਬਰ ਤੇ ਫੋਨ ਮਾਰਿਆ ਸੀਗਾ, ਆਪਣਾ ਐਡਰੈਸ ਲਿਆ ਸੀਗਾ, ਸਾਰਾ ਐਡਰੈਸ ਦਿੱਤਾ ਸੀ ਉਹਨਾਂ ਨੂੰ ਵੀ ਐਂ ਕਰਕੇ ਵੀ ਆਹ ਕਰਕੇ ਇੱਥੇ ਫਲਾਣੇ ਥਾਂ ਅੱਗ ਲੱਗੀ ਹੈ ਜੀ। ਤੇ ਉਹ ਸੌ ਨੰਬਰ ਵਾਲਿਆਂ ਨੇ ਮੁੜ ਕੇ ਮੈਨੂੰ ਪੁੱਛਿਆ ਵੀ ਤੁਹਾਨੂੰ ਥਾਣਾ ਕਿਹੜਾ ਲੱਗਦਾ? ਮੈਂ ਕਿਹਾ ਨੰਦਗੜ੍ਹ ਥਾਣਾ ਲੱਗਦਾ ਜੀ।
ਜੀ।
ਉਹਨਾਂ ਨੇ ਮੰਨ ਕੇ ਚੱਲ ਵੀ ਥਾਣੇ ਵਾਲਿਆਂ ਨੂੰ ਫੋਨ ਮਾਰਿਆ, ਪੁਲਿਸ ਪ੍ਰਸ਼ਾਸਨ ਆ ਗਈ ਸੀਗੀ। ਉਦੋਂ ਬਾਅਦ ਜਦੋਂ ਪੁਲਿਸ ਪ੍ਰਸ਼ਾਸਨ ਆ ਗਈ, ਉਦੋਂ ਪੌਣਾ ਘੰਟਾ ਬਾਅਦ ਗੱਡੀ ਆਈ ਹੈ, ਫਿਰ ਫਿਰ ਥਾਣੇ ਗੱਡੀਆਂ ਆਈਆਂ ਗੀਆਂ। ਉਦੋਂ ਅੱਗ ਮੰਨ ਕੇ ਚੱਲ ਵੀ ਟਰੈਕਟਰਾਂ ਨੇ ਕਵਰ ਕਰਤੀ ਸੀ। ਚਲੋ ਠੀਕ ਆ ਵੀ ਜਿੰਨੀ ਉਹਨਾਂ ਨੇ ਮਦਦ ਕਰੀ ਉਹਨੇ ਵੀ ਕਰਤੀ ਖੈਰ। ਤੇ ਪਰ ਅਸੀਂ ਤਾਂ ਇਹੀ ਗੱਲ ਮੰਗ ਕਰਦੇ ਹਾਂ ਵੀ ਜਿਹੜਾ ਹੁਣ ਵੀ ਆਹ ਬਿਜਲੀ ਮਹਿਕਮੇ ਤੋਂ ਕੰਮ ਹੋਇਆ, ਅਸੀਂ ਕਹਿੰਦੇ ਵੀ ਪਰਚਾ ਦਰਜ ਹੋਣਾ ਚਾਹੀਦਾ ਬਿਜਲੀ ਮਹਿਕਮੇ ਦੇ।
ਲੱਗਦਾ ਕਿ ਪਰਚਾ ਦਰਜ ਕਰਨਗੇ ਇਹ?
ਅਜੇ ਅਸੀਂ ਤਾਂ ਉਹਨੀ ਤੜਕੇ ਦੀ ਸਾਢੇ ਚਾਰ ਵਜੇ ਦੇ ਮੱਥਾ ਮਾਰੀ ਜਾਂਦੇ ਆ ਜੀ, ਹਜੇ ਪਤਾ ਨਹੀਂ ਪਰਚਾ ਕਰਕੇ ਖੜੇ ਧਰਨਾ ਲਾਈ ਬੈਠੇ ਅਸੀਂ।
ਟਾਈਮ ਦੇਖੋ ਜੀ ਕੀ ਹੋ ਗਿਆ।
ਗੱਲ
ਦੇਖੋ ਹੁਣ ਨੌ ਵੱਜਣ ਵਾਲੇ ਹੋਈ, ਸਾਢੇ ਅੱਠ।
ਕਹਿੰਦੇ ਨਾ ਡੀਡੀਆਰ ਦੀ ਕਾਪੀ ਦੇ ਦਿੰਦੇ ਆ ਤੁਹਾਨੂੰ, ਡੀਡੀਆਰ ਕੱਟ ਦਿੰਦੇ ਆ ਡੇਲੀ ਜਿਹੜੀ ਡੇਰੀ ਰਿਪੋਰਟ, ਠੀਕ ਹੈ। ਲੇਕਿਨ ਇਹ ਧਾਰਾ ਉਹ ਇੱਕ ਸੌ ਸਤਾਈ ਹੁੰਦੀ ਹੈ ਕਿ ਕਿਹੜੀ ਹੁੰਦੀ ਹੈ, ਉਹਦੇ ਤਹਿਤ ਅਸੀਂ ਇਹ ਗੱਲ ਆਖੀ ਸੀ ਵੀ ਇਹ- ਇਹਦੀ ਐਫ ਆਈ ਆਰ ਕੱਟੋ, ਠੀਕ ਹੈ। ਲੇਕਿਨ ਕਿਸਾਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਜਿਹਦੇ ਤੋਂ ਗਲਤੀ ਹੋਈ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਠੀਕ ਹੈ। ਲੇਕਿਨ ਹੁਣ ਇਹ ਸਾਨੂੰ ਕਹਿੰਦੇ ਵੀ ਡੀਡੀਆਰ ਕੱਟ ਕੇ ਦੇ ਦਿੰਦੇ ਆ, ਡੀਡੀਆਰ ਦੇ ਤਹਿਤ ਤੁਸੀਂ ਕੋਰਟ 'ਚ ਜਾਇਓ, ਕੋਰਟ 'ਚ ਜਾ ਕੇ ਤੁਹਾਨੂੰ ਉਹ ਮਿਲ ਜੂ, ਇਨਸਾਫ ਮਿਲ ਜੂ। ਜਦੋਂ ਸਾਨੂੰ ਥਾਣੇ 'ਚੋਂ ਇਨਸਾਫ ਨਾ ਮਿਲਿਆ, ਕੋਰਟ 'ਚ ਕਿਵੇਂ ਮਿਲ ਜੂਗਾ? ਇਹ ਤਾਂ ਗੱਲ ਮੰਨਦੇ ਹੋ? ਜਦੋਂ ਇੱਥੋਂ ਸਾਡੀ ਐਫ ਆਈ ਆਰ ਹੀ ਨਹੀਂ ਕੱਟੀ ਜਾਂਦੀ ਥਾਣੇ ਦੇ ਵਿੱਚ ਕਿਸਾਨ ਦੀ, ਤੇ ਉਦੋਂ ਹੈ ਕਿ ਹੁਣ ਮੈਡਮ ਵੀ ਇਹੀ ਗੱਲ ਕਹਿੰਦੇ ਆ, ਠੀਕ ਹੈ। ਸਾਰੇ ਜਿੰਨੇ ਜਾਣੇ ਤੁਸੀਂ ਖੜੇ ਆ ਇੱਥੇ ਮੁਲਾਜ਼ਮ, ਸਰਕਾਰੀ ਮੁਲਾਜ਼ਮ ਖੜੇ ਆ, ਜਿਹਨੂੰ ਮਰਜ਼ੀ ਪੁੱਛ ਲਓ, ਹਰੇਕ ਇਹੋ ਹੀ ਕਹਿੰਦਾ ਤੁਹਾਨੂੰ ਡੀਡੀਆਰ ਕੱਟ ਕੇ ਦੇ ਦਿੰਦੇ।
ਅਸੀਂ
ਠੀਕ ਹੈ ਨਾ? ਅਸੀਂ ਐਫ ਆਈ ਆਰ ਕਟਾਉਂਦੇ ਹਾਂ, ਐਫ I
ਇਹ ਐਕਸੀਡੈਂਟਲ ਕੇਸ ਆ ਜਿਹੜਾ ਅ, ਮਹਿਕਮੇ ਦੀ ਅਣਗਹਿਲੀ ਨਾਲ ਹੋਇਆ।
ਬਿਲਕੁਲ।
ਕੋਈ ਬਿਜਲੀ ਦੀ ਲੋੜ ਨਹੀਂ ਸੀ।
ਘੰਟਾ ਆਪਣਾ ਸਵੇਰੇ ਛੱਡੀ ਜਾ ਸਕਦੀ ਸੀਗੀ ਉਦੋਂ, ਕੋਈ ਰਾਤ ਨੂੰ, ਪਰ ਇਹ ਚਲੋ ਬਿਨਾਂ ਲੋੜ ਤੋਂ ਛੱਡੀ ਆ, ਉਹ ਛੱਡਤੀ।
ਸਵਾ ਤਿੰਨ ਵਜੇ ਲਾਈਟ ਛੱਡੀ ਗਈ ਜੀ ਇਹ।
ਹਵਾ ਬਹੁਤ ਜ਼ਿਆਦਾ ਤੇਜ਼ ਸੀ।
ਹਾਂ, ਬਿਲਕੁਲ ਹਵਾ ਚੱਲ ਰਹੀ ਹੈ ਦੁਪਹਿਰ ਦੀ।
ਹਾਂ, ਬਿਲ ਬਹੁਤ ਜ਼ਿਆਦਾ ਤੇਜ਼ ਸੀਗੀ ਜੀ।
ਸਵਾ ਤਿੰਨ ਵਜੇ ਲਾਈਟ ਛੱਡੀ ਗਈ ਜੀ।
ਹਾਂਜੀ,
ਸਾਡੇ ਬੰਦੇ ਇੱਥੇ ਥੱਲੇ ਨਾ ਡੱਕੇ ਵੱਢੀ ਜਾਂਦੇ ਸੀਗੇ, ਵੱਢ ਕੇ ਸਾਈਡ ਤੇ ਹੋਏ ਆ।
ਜੇ ਕੁਦਰਤੀ ਕਰੋਪੀ ਜੇ ਕੁਦਰਤੀ ਕਰੋਪੀ ਨਾਲ ਹੋਵੇ ਨੁਕਸਾਨ, ਚਲੋ ਮੰਨ ਲਈਏ, ਕੁਦਰਤ ਦੇ ਕਿਸੇ ਦੇ ਸਾਰੇ ਨਹੀਂ ਹੁੰਦਾ, ਪਰ ਇਹ ਤਾਂ ਮਹਿਕਮੇ ਦੇ ਸਾਰੇ ਆ, ਇਸ ਕਰਕੇ ਐਕਸੀਡੈਂਟਲ ਕੇਸ ਆ ਇਹਦਾ। ਆਪਣਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜੇ ਜਿਹੜੀ ਕਮੇਟੀ ਆ, ਉਹ ਇਹ ਮੰਗ ਕਰ ਰਹੀ ਹੈ ਮੁਆਵਜ਼ੇ ਦੀ ਵੀ ਪੂਰਾ ਜਿਹੜਾ ਹੈਗਾ ਫਸਲ ਦਾ ਜਿੰਨਾ ਨੁਕਸਾਨ ਹੋਇਆ, ਜਿੰਨਾ ਵਿੱਚ ਕਣਕ ਦਾ, ਤੂੜੀ ਦਾ, ਉਹ ਕਿਉਂਕਿ ਐਕਸੀਡੈਂਟ ਕੇਸ ਆ ਤਾਂ ਉਹ ਸਾਰੇ ਦਾ ਸਾਰਾ ਮੁਆਵਜ਼ਾ ਜਿਹੜਾ ਹੈਗਾ ਉਹ ਮਿਲਣਾ।
ਤੇ ਬਿਜਲੀ ਬੋਰਡ ਪੇ ਕਰੇ।
ਹਾਂ, ਬਿਜਲੀ ਬੋਰਡ ਪੇ ਕਰੇ, ਜਿਵੇਂ ਵੀ ਇਹਨਾਂ ਦਾ ਪ੍ਰੋਸੀਜਰ ਆ ਉਹ ਦੇਣ, ਇਹ ਪੂਰਾ ਮਿਲਦਾ ਜੀ। ਇਸ ਗੱਲ 'ਚ
ਤੇ ਇੱਥੇ ਬਿਜਲੀ ਬੋਰਡ ਦੇ ਅਧਿਕਾਰੀ ਆਏ ਆ?
ਬਿਜਲੀ ਬੋਰਡ ਦੇ ਅਧਿਕਾਰੀ ਐਸਡੀਓ ਹੁਣ ਆਏ ਆ ਜੀ, ਬਾਰ-ਬਾਰ ਸੱਦਿਆ ਗਿਆ ਉਧਰੋਂ।
ਹੁਣ ਆਏ ਜੀ,
ਜਦੋਂ ਇੱਥੇ ਆਪਣਾ ਜਤਿੰਦਰ ਭੱਲਾ ਜਿਹੜੇ ਹੈਗੇ ਆ ਇੱਧਰ ਦਿਹਾਤੀ ਤੋਂ, ਜਦੋਂ ਉਹਨਾਂ ਦਾ ਇੱਥੋਂ ਕਿਸਾਨਾਂ ਨੇ ਅੱਕੇ ਕਿਸਾਨਾਂ ਨੇ ਘਿਰਾਓ ਕਰ ਲਿਆ, ਇਹ ਕਹਿਤਾ ਵੀ ਅਸੀਂ ਤੁਹਾਨੂੰ ਜਾਣ ਨਹੀਂ ਦਿੰਦੇ ਜੀ ਜਿੰਨਾ ਚਿਰ ਸਾਡੇ ਕੋਲੇ ਐਫ ਆਈ ਆਰ ਦੀ ਪੱਕੀ ਕਾਪੀ ਨਹੀਂ ਆਊਗੀ।
ਉਹਨੇ ਫੋਨ ਲਾਇਆ ਸੀਗਾ ਜੀ,
ਹੂੰ
ਤਾਂ ਉਦੋਂ ਬਾਅਦ ਚ ਫੇਰ ਉਹਨਾਂ ਨੇ ਫੋਨ ਕਰਿਆ, ਉਹਨਾਂ ਦੇ ਬਾਰ-ਬਾਰ ਫੋਨ ਕਰਨ ਤੇ ਦੇਖੋ ਜੀ ਉਹ ਉਹ ਫੇਰ ਵੀ ਨਹੀਂ ਆਏ। ਆਮ ਲੋਕਾਂ ਦੀ ਕਿਵੇਂ ਕਿੰਨੀ ਕੁ ਸੁਣਦੇ ਹੋਣਗੇ? ਇਸ ਕਰਕੇ ਆਮ ਲੋਕਾਂ ਦੀ ਤਾਂ ਸੁਣਦੇ ਨਹੀਂ। ਜਦੋਂ ਉਹਨਾਂ ਦਾ ਆਪਦਾ ਹਲਕਾ ਇੰਚਾਰਜ ਲਾਇਆ ਜਿਹੜਾ, ਉਹਦੀ ਨਹੀਂ ਸੁਣ ਰਹੇ। ਉਦੋਂ ਬਾਅਦ ਚ ਕਿੰਨਾ ਚਿਰ ਬਾਅਦ, ਮੰਨ ਲਓ ਦੋ ਘੰਟੇ ਬਾਅਦ ਉਹ ਆਏ।
ਪਰ ਮਾਨ ਸਾਹਿਬ ਤਾਂ ਕਹਿੰਦੇ ਆ ਕਿ ਸਾਡੀ ਸਰਕਾਰ ਤੋਂ ਲੋਕ ਖੁਸ਼ ਬਹੁਤ ਆ, ਸਾਨੂੰ ਤਾਂ ਤੇਰਾਂ ਸੀਟਾਂ ਜਾਣਗੀਆਂ।
ਨਹੀਂ, ਬਿਲਕੁਲ ਨਹੀਂ ਜੀ, ਮਾਨ ਸਾਹਿਬ ਕੁਛ ਨਹੀਂ, ਉਹ ਇਕੱਲੇ ਡਰਾਮੇ ਕਰ ਰਹੇ ਆ,
ਮਾਨ ਸਾਹਿਬ ਨੂੰ ਬਠਿੰਡੇ ਵਾਲੇ ਅੱਡੇ 'ਚ ਸੱਦ ਕੇ ਦੇਖੋ ਜੀ।
ਜੀ।
ਉਹ ਉਹਨਾਂ ਕੋਲੇ ਗੱਪ ਮਾਰਨ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ। ਇਸ ਕਰਕੇ ਪਹਿਲਾਂ ਨਾ ਤਾਂ ਜੀ ਦੇਖੋ ਸਾਡੀ ਤਿੰਨ ਵਾਰੀ ਜਿਹੜੀ ਹੈਗੀ ਹੈ ਨਰਮੇ ਦੀ ਫਸਲ ਮਰ ਗਈ ਆ। ਸਾਡਾ ਜਿਹੜਾ ਹੈਗਾ ਇਹ ਨਰਮਾ ਪੱਟੀ ਵਾਲਾ ਏਰੀਆ, ਤਿੰਨ ਸਾਲ ਲਗਾਤਾਰ ਸਾਡੇ ਨਰਮੇ ਦੀਆਂ ਫਸਲਾਂ ਨਹੀਂ ਹੋਈਆਂ। ਪਹਿਲਾਂ ਅੱਠ ਹਜ਼ਾਰ ਰੁਪਈਆ ਅਸੀਂ ਲੜ ਕੇ ਜਿਹੜਾ ਹੈਗਾ ਉਦੋਂ ਬਾਦਲ ਸਰਕਾਰ ਤੋਂ ਲਿਆ ਸੀਗਾ, ਲੈਣ ਦੀਆਂ ਗੱਡੀਆਂ ਤੇ ਆਪਣਾ ਰੇਲਵੇ ਲਾਈਨਾਂ ਤੇ ਬੈਠ ਕੇ, ਤੇ ਉਸ ਤੋਂ ਬਾਅਦ ਚ ਆਪਣਾ ਚੰਨੀ ਦਾ ਘਿਰਾਓ ਕਰਕੇ ਲਗਾਤਾਰ ਜਦੋਂ ਕਾਂਗਰਸ ਸਰਕਾਰ 'ਚ ਰਹੇ ਆ, ਉਹ ਵੀ ਡਰਾਮੇਬਾਜ਼ ਮੰਤਰੀ ਸੀਗਾ, ਮੁੱਖ ਮੰਤਰੀ। ਤਾਂ ਹੁਣ ਇਹ ਤਾਂ ਉਸ ਤੋਂ ਵੀ ਜਿਹੜਾ ਹੈਗਾ ਗਿਆ ਗੁਜ਼ਰਿਆ ਵੀ ਚੁਟਕਲੇ ਸੁਣਾਉਂਦੇ ਇਕੱਲੇ, ਦੁੱਕੀ ਨਹੀਂ ਦਿੱਤੀ ਜੀ, ਨਾ ਤਾਂ ਹੜ੍ਹ ਪੀੜਤਾਂ ਨੂੰ ਦਿੱਤੀ ਆ। ਹੁਣ ਇਹ ਚੋਣ ਜਾਬਤੇ ਦਾ ਕਹਿ ਰਹੇ ਆ ਬਹਾਨਾ, ਇੱਥੇ ਚੋਣ ਜਾਬਤਾ ਲੱਗਿਆ ਹੋਇਆ, ਚੋਣ ਜਾਬਤਾ ਲੱਗਿਆ ਹੋਇਆ ਆ। ਹੜ੍ਹ ਵੇਲੇ ਕਿਹੜਾ ਚੋਣ ਜਾਬਤਾ ਲੱਗਿਆ ਹੋਇਆ ਸੀਗਾ? ਜਦੋਂ ਆਹ ਆਪਣਾ ਸਾਡੇ ਨਾਲ ਸਾਡਾ ਨਰਮਾ ਮਰਿਆ, ਉਹਦੀ ਦੁੱਕੀ ਨਹੀਂ ਦਿੱਤੀ। ਕਹਿੰਦੇ ਸੀ ਦਿੱਲੀ 'ਚ ਅਸੀਂ ਵੀਹ ਹਜ਼ਾਰ ਰੁਪਈਆ ਦੇਵਾਂਗੇ, ਸਾਡੀ ਸਰਕਾਰ ਬਣਾਓ।
ਪਰ ਮਾਨ ਸਾਹਿਬ ਤੇ ਵੀ ਕਹਿ ਰਹੇ ਸੀ ਕਿ ਮੁਆਵਜ਼ਾ ਤਾਂ ਮਿਲ ਜੂਗਾ, ਗਰਦੌਰੀਆਂ ਹੁੰਦੀਆਂ ਰਹਿਣੀਆਂ, ਪਹਿਲਾਂ ਮੁਆਵਜ਼ਾ ਖਾਤਿਆਂ 'ਚ ਪਹੁੰਚ ਜੂਗਾ।
ਭੱਲਾ ਸਾਹਿਬ ਨੇ ਫੋਨ ਕਰਿਆ ਸੀਗਾ ਜੀ।
ਹਾਂ, ਨਹੀਂ, ਬਿਲਕੁਲ ਨਹੀਂ ਜੀ, ਸਭ ਸਰਾਸਰ ਗੱਪ ਆ। ਗਰਦੌਰੀਆਂ ਕਰਨ ਨੂੰ ਤਿਆਰ ਨਹੀਂ ਆ, ਪਿੱਟ ਪਿੱਟ ਕੇ ਮਰ ਗਏ ਜੀ। ਜਦੋਂ ਉਹਨਾਂ ਨੇ ਕਿਹਾ, ਅਸੀਂ ਆਖਿਆ ਗਰਦੌਰੀ ਨਹੀਂ ਹੋਈ, ਕਹਿੰਦੇ ਗਰਦੌਰੀ ਹੋਈ ਆ। ਜਤਿੰਦਰ ਭੱਲਾ ਸਾਹਿਬ ਨੂੰ ਜਦੋਂ ਇੱਥੇ ਪਟਵਾਰੀ ਨੂੰ ਪੁੱਛਿਆ, ਆਹ ਸਾਡੇ ਪਟਵਾਰੀ ਇੱਥੇ ਖੜੇ ਹੋਣਗੇ ਇੱਥੇ ਵਿੱਚ, ਜਦੋਂ ਉਹਨਾਂ ਨੂੰ ਕਿਹਾ ਵੀ ਪਟਵਾਰੀ ਸਾਹਿਬ ਦੱਸੋ ਵੀ ਪੱਕੀ ਗਰਦੌਰੀ ਹੋਈ ਆ, ਉਹ ਕਹਿੰਦੇ ਉਹ ਨੀਵੀਂ ਪਾਈ ਖੜ ਗਏ, ਨਹੀਂ ਜੀ ਨਹੀਂ ਹੋਈ। ਆਹ ਹਾਲਤ ਆ, ਗਰਦੌਰੀ ਵੀ ਨਹੀਂ ਹੁੰਦੀ ਇੱਥੋਂ ਤੱਕ। ਜਦੋਂ ਮੁਆਵਜ਼ੇ ਦਾ ਤਾਂ ਦੇਖਾਂਗੇ ਜਦੋਂ ਉਹ ਦੇਣਗੇ ਕਿਸਾਨਾਂ ਨੂੰ। ਪਰ ਲੋਕ ਆ ਜੀ ਇਹ ਜਦੋਂ ਲੋਕ ਧਾਰੀ ਬੈਠੇ ਆ, ਐਦੂ ਗਾਹਾਂ ਲੋਕਾਂ ਕੋਲੇ ਕੋਈ ਹੋਰ ਹੈ ਨਹੀਂ ਜੀ। ਆਹ ਖਾਣ ਨੂੰ ਜਿਹੜੇ ਦਾਣੇ ਸੀਗੇ ਉਹ ਸਾਰੇ ਆਹ ਦੇਖ ਲਓ ਸਵਾਹ ਬਣ ਗਈ। ਸੱਤਰ ਅੱਸੀ ਕਿੱਲਿਆਂ ਦੇ ਕਰੀਬ ਜਿਹੜਾ ਨੁਕਸਾਨ ਹੋ ਗਿਆ, ਗਿਆਰਾਂ ਬਾਰਾਂ ਘਰਾਂ ਦੀ ਜਿਹੜੀ ਆ ਜਿਹੜੀ ਫਸਲ ਸੀਗੀ ਆਹ ਤਬਾਹ ਹੋ ਗਈ। ਇੱਥੇ ਇੱਕ ਜਦ ਪਰਿਵਾਰ ਰਹਿੰਦਾ ਜੀ ਇੱਥੇ ਨੇੜੇ ਘਰ, ਉਹ ਵਿਚਾਰੀ ਇੱਕ ਸਾਡੀ ਭੈਣ ਮਾਤਾ, ਇੱਕ ਉਹਦਾ ਨੌਜਵਾਨ ਮੁੰਡਾ, ਉਹ ਭੁੱਬਾਂ ਮਾਰ ਮਾਰ ਕੇ ਮੱਚਦੀ ਅੱਗ 'ਚ ਰੋ ਰਹੇ ਸੀਗੇ। ਇੱਥੋਂ ਤੱਕ ਹਾਲਤ ਆ। ਸਾਨੂੰ ਪਤਾ ਵੀ ਸਾਨੂੰ ਕਿਸੇ ਨੇ ਦੇਣਾ ਨਹੀਂ, ਨਾ ਹੀ ਅੱਜ ਤੱਕ ਦਿੱਤਾ ਕਿਸੇ ਨੇ।
ਅਧਿਕਾਰੀ ਗਿਆ ਨਾ ਘਰੇ ਪਤਾ ਲੈਣ ਕੋਈ?
ਨਾ ਜੀ, ਕਿਹੜਾ ਪਤਾ ਜੀ, ਆਹ ਤਾਂ ਬਾਰ-ਬਾਰ
ਖੋਲਤੀਆਂ ਵੀ ਕਿਤੇ ਅੱਗ ਨਾ ਘਰੇ ਵੜ ਜੇ, ਪਸ਼ੂ ਢਾਂਡਾ ਜੰਨਾ ਸੀਗਾ ਕਿਹੜਾ ਵੀ ਭਜਾ ਦਈਏ, ਤੇ ਉਹ ਉਧਰੋਂ ਬਚਾਅ ਹੋ ਗਿਆ ਜੀ ਘਰ ਨੂੰ।
ਉਹ ਤਾਂ ਹਵਾ ਵਾਪਸ ਮੁੜ ਗਈ ਜੀ। ਭੱਲਾ ਸਾਹਿਬ ਨੇ ਫੋਨ ਕਰਿਆ ਸੀਗਾ ਕਿਉਂ ਭਾਜੀ, ਭੱਲਾ ਸਾਹਿਬ ਨੇ ਫੋਨ ਕਰਿਆ ਸੀ ਬਿਜਲੀ ਮਹਿਕਮੇ ਨੂੰ, ਆਕੇ ਜੀ ਕਿ ਅੱਗ ਘੁੱਦੇ ਲੱਗ ਗਈ, ਸਾਨੂੰ ਤਾਂ ਪਤਾ ਨਹੀਂ।
ਜੀ।
ਕਹਿੰਦੇ ਜੀ, ਉਹ ਕਹਿੰਦਾ ਅੱਗ ਲੱਗ ਗਈ ਐਂ ਕਿ ਤੁਹਾਡੀ ਅਣਗਹਿਲੀ ਨਾ, ਕਹਿੰਦੇ ਅੱਗ ਘੁੱਦੇ ਲੱਗ ਗਈ, ਸਾਨੂੰ ਤਾਂ ਪਤਾ ਨਹੀਂ ਕਹਿੰਦੇ। ਫਿਰ ਹਾਂ ਹਾਂਜੀ, ਇਹੀ ਹਾਲ ਹੈ ਮਹਿਕਮੇ ਦਾ। ਅਸੀਂ ਇਹੀ ਗੱਲ ਹੈ ਵੀ ਸਾਨੂੰ ਗੱਡੀਆਂ ਆਈਆਂ
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਬਠਿੰਡੇ ਤਾੜ ਰੱਖੀ ਇਹਨਾਂ ਨੇ, ਚੌਂਕ ਆ ਬਠਿੰਡੇ, ਤੁਹਾਨੂੰ ਪਤਾ ਇੱਧਰ ਪੁਲ ਹੈ ਨਹੀਂ, ਉਹ ਜਿਹੜਾ ਉਹ ਪੁਲ ਦਾ ਕੰਮ ਚੱਲ ਰਿਹਾ ਤੇ ਟ੍ਰੈਫਿਕ ਉਹਦੇ ਤਾਂ ਜੇ ਹੁਣ ਨਿਕਲਣਾ ਹੋਵੇ ਆਪਣਾ ਘੰਟਾ, ਇੱਕ ਘੰਟੇ 'ਚ ਬੰਦਾ ਨਹੀਂ ਨਿਕਲਦਾ ਉੱਥੋਂ, ਮੋਟਰਸਾਈਕਲ ਨਹੀਂ ਕ੍ਰਾਸ ਹੁੰਦਾ। ਤੇ ਐਡੀ ਵੱਡੀ ਫਾਇਰ ਬ੍ਰਿਗੇਡ ਦੀ ਗੱਡੀ, ਭਲਾ ਇਹਨਾਂ ਨੂੰ ਆਏ ਨਹੀਂ ਵੀ ਆ ਬਠਿੰਡੇ 'ਚ ਕੋਈ ਕਣਕ ਬੀਜੀ ਹੋਈ ਹੈ, ਉੱਥੇ ਉਹਨਾਂ ਦਾ ਕੀ ਨੁਕਸਾਨ ਹੁੰਦਾ? ਉੱਥੇ ਵੀ ਚਾਹੀਦੀ ਆ, ਚਲੋ ਠੀਕ ਆ ਜੇ ਉੱਥੇ ਹੁੰਦਾ ਕੋਈ, ਅਸੀਂ ਐ ਨਹੀਂ ਕਹਿੰਦੇ, ਪਰ ਇੱਥੇ ਚਾਹੀਦੀ ਆ। ਆਪਣਾ ਪਿੰਡਾਂ ਤੇ ਜੋ ਬਾਹਰ ਪਿੰਡਾਂ ਦੇ ਵਿੱਚ ਅਸੀਂ ਕਹਿਣੇ ਆ ਵੀ ਸਾਡੇ ਆਹ ਬਲਾਕਾਂ ਨੂੰ ਗੱਡੀਆਂ ਦਿੱਤੀਆਂ ਜਾਣ, ਇੱਥੇ ਪ੍ਰਬੰਧ ਕਰੇ ਸਰਕਾਰ, ਐਂ ਸੋਚੇ ਇਸ ਗੱਲ 'ਚ।
ਕਹਿ ਰਹੀ ਮਾੜਾ ਟਾਈਮ ਦਿਓ ਸਾਨੂੰ, ਅਸੀਂ ਸਿਸਟਮ ਬੜਾ ਖਰਾਬ ਸੀ, ਸੈੱਟ ਕਰ ਰਹੇ ਹਾਂ ਹੌਲੀ ਹੌਲੀ।
ਲੋਕਾਂ ਨੇ ਤਾਂ ਦੇਖੋ ਜੀ ਕੋਈ ਕਸਰ ਨਹੀਂ ਛੱਡੀ, ਬਾਨਵੇਂ ਜਿਤਾ ਤੇ ਇਹਨਾਂ ਦੇ ਟਾਈਮ ਵੀ ਬਹੁਤ ਦੇਤਾ। ਹੁਣ ਜਦੋਂ ਮੇਰੀ ਹੁਣ ਆਏ ਦੱਸੋ ਵੀ ਪਾਲਿਸੀ ਆ, ਐਲਾਨ ਜਦੋਂ ਹੈਗੀ ਆ ਵੀ ਸਤਾਰਾਂ ਹਜ਼ਾਰ ਰੁਪਈਆ ਆਪਣਾ ਜਿਹੜਾ ਪੰਦਰਾਂ ਹਜ਼ਾਰ ਰੁਪਈਆ ਉਹ ਕਿਸਾਨਾਂ ਨੂੰ ਹਾਂ ਉਹ ਦੇਣਾ, ਪਰ ਉਹਦੇ ਤਹਿਤ ਵੀ ਨਹੀਂ ਦੇ ਰਹੇ। ਜਦੋਂ ਉਹਦੇ ਚ ਉਹਦੇ ਦੇਖੋ ਇਹ ਕਹਿੰਦੇ ਹੁਣ ਇਹ ਬਹਾਨਾ ਲਾ ਰਹੇ ਆ, ਆ ਗੜੇਮਾਰੀ ਦਾ ਜਦੋਂ ਮੰਗਿਆ, ਜਦੋਂ ਉਹਨਾਂ ਨੂੰ ਕਹਿੰਦੇ ਇਹ ਤਾਂ ਜੀ ਸਾਡਾ ਚੋਣ ਜਾਬਤਾ ਲੱਗਿਆ ਹੋਇਆ। ਕਿਸਾਨ ਆਗੂਆਂ ਨੇ ਕਿਹਾ ਵੀ ਜੇ ਚੋਣ ਜਾਬਤਾ ਲੱਗਿਆ ਕੋਈ ਗੱਲ ਨਹੀਂ, ਚੋਣ ਜਾਬਤੇ ਤੁਹਾਡਾ ਵਿਰੋਧ ਤੁਹਾਡਾ ਵਿਰੋਧ ਕੌਣ ਕਰੂ? ਜੇ ਕੋਈ ਵਿਰੋਧੀ ਪਾਰਟੀ, ਜੇ ਕੋਈ ਕਾਂਗਰਸ ਵਾਲੇ ਆ, ਅਕਾਲੀ ਆ ਜਾਂ ਕੋਈ ਹੋਰ ਆ, ਫੁੱਲ ਵਾਲੇ ਆ, ਜੇ ਕੋਈ ਉਹ ਵਿਰੋਧ ਕਰਦੇ ਆ, ਅਸੀਂ ਉਹਨਾਂ ਨਾਲ ਅਸੀਂ ਉਹਨਾਂ ਨੂੰ ਆਪਦੇ ਨਿਸ਼ਾਨੇ ਤੇ ਲਵਾਂਗੇ। ਤੁਸੀਂ ਕਰੋ ਐਲਾਨ, ਤੁਸੀਂ ਦਿਓ ਕਿਸਾਨਾਂ ਨੂੰ, ਜਿਹੜਾ ਇਹੋ ਜਿਹਾ ਕਿਹੜਾ ਵੀ ਕਿਹੜੀ ਪਾਰਟੀ ਜਿਹੜੀ ਕਿਸਾਨਾਂ ਦਾ ਵਿਰੋਧ ਕਰੂਗੀ? ਇਸ ਗੱਲ ਚੋਂ ਇਹ ਸਿਰਫ ਬਹਾਨੇਬਾਜ਼ੀ ਆ ਚੋਣ ਜਾਬਤੇ ਦੀ। ਆਪ ਦੇਖ ਲਓ ਜੀ ਕਿੰਨਾ
ਸਾਡੇ ਕੋਲ ਨਾ ਦੋ ਕਿੱਲੇ ਬਾਂਹ ਠੇਕੇ ਦੇ ਸੱਤਰ ਹਜ਼ਾਰ ਨੂੰ ਕਿੱਲਾ ਠੀਕ ਹੈ ਜੀ।
ਜੀ,
ਅਸੀਂ ਜਦੋਂ ਅੱਗ ਲੱਗ ਗਈ ਸੀ ਵਿੱਚ ਸੀਗੇ ਮੌਕੇ ਤੇ, ਅਸੀਂ ਜਿਹੜਾ ਆਂਢ ਗੁਆਂਢ ਸੀ ਸਾਰਿਆਂ ਨੂੰ ਆਖਿਆ, ਮੈਂ ਕਿਹਾ ਯਾਰ ਆਪਾਂ ਪੁਲਿਸ ਵਾਲਿਆਂ ਨੂੰ ਮੌਕਾ ਦਿਖਾਈਏ ਅੱਗ ਕਿੱਥੋਂ ਲੱਗੀ ਆ। ਪੁਲਿਸ ਵਾਲਿਆਂ ਨੂੰ ਮੌਕਾ ਦਿਖਾਇਆ, ਪੁਲਿਸ ਪ੍ਰਸ਼ਾਸਨ ਨੇ ਦੋ ਬੰਦੇ ਛੱਡੇ, ਬਾਕੀ ਟੱਪ ਗਏ। ਉਹ ਕਹਿੰਦਾ ਤੁਸੀਂ ਤੇ ਗੱਲ ਕਰੋ, ਅਸੀਂ ਟੱਪ ਗਏ। ਜਦੋਂ ਮੰਨ ਕੇ ਚੱਲ ਵੀ ਆਪਣੇ ਆਹ ਸਾਰੀ ਮੰਨ ਕੇ ਚੱਲ ਵੀ ਯੂਨੀਅਨ ਆ ਗਈ, ਅਗਰਾਓ ਕਰ ਲਿਆ ਅਸੀਂ। ਫੇਰ ਉਦੋਂ ਬਾਅਦ ਪੁਲਿਸ ਪ੍ਰਸ਼ਾਸਨ ਦੁਬਾਰੇ ਫੇਰ ਵਾਪਸ ਆਇਆ ਵੀ ਮੁੜ ਕੇ ਸਾਨੂੰ ਟੱਪਣ ਨਹੀਂ ਦਿੰਦੇ, ਵੀ ਇਹਨਾਂ ਦਾ ਹੱਲ ਕਰੋ, ਵੀ ਪਰਚਾ ਦਰਜ ਕਰੋ ਇਹਨਾਂ ਦੇ। ਪਹਿਲਾਂ ਤਾਂ ਸਾਰੇ ਟੱਪ ਗਏ ਸੀਗੇ ਜੀ, ਉਦੋਂ ਬਾਅਦ ਇਕੱਠ ਹੋਇਆ ਜਦੋਂ ਅਸੀਂ ਮੌਕਾ ਦਿਖਾਉਣ ਵਾਸਤੇ ਰੌਲਾ ਪਾਇਆ।
ਤੋਂ ਹੀ ਪੁਲਿਸ ਬੱਸ ਆਈ, ਮੌਕਾ ਦੇਖ ਕੇ ਚਲੀ ਗਈ?
ਨਹੀਂ ਜੀ, ਫਿਰਦੇ ਸੀ, ਅੱਗ ਲੱਗੀ ਸੀ ਉਦੋਂ, ਉਦੋਂ ਲੋਕ ਬੁਝਾਉਣ ਲੱਗੇ, ਕੋਈ ਤਵੀਆਂ ਮਾਰਨ ਲੱਗੇ, ਕੋਈ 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 ਕਰਨ ਲੱਗ ਗਿਆ। ਜਦੋਂ ਉੱਥੇ ਪੁਲਿਸ ਟੱਪਣ ਲੱਗੀ, ਮੈਂ ਆਪਦੇ ਗੁਆਂਢੀ ਨੂੰ ਆਖਿਆ, ਮੈਂ ਆਪਣੀ ਦਾ ਬੁਰਾ ਹਾਲ ਆ, ਆਪਾਂ ਠੇਕੇ ਤੇ ਬਾਹਨ ਲਿਆ ਸੱਤਰ ਹਜ਼ਾਰ ਨੂੰ, ਆਪਣੇ ਪੱਲੇ ਕੱਖ ਵੀ ਨਹੀਂਗਾ, ਤੇ ਆਪਾਂ ਪੁਲਿਸ ਯਾਰ ਮੌਕਾ ਦਿਖਾਈਏ ਵੀ ਕਿੱਥੋਂ ਅੱਗ ਚੱਲੀ ਆ। ਮੌਕਾ ਇੱਥੇ ਪੁਲਿਸ ਆ ਗਿਆ, ਮੁਲਾਜ਼ਮ ਆ ਗਏ, ਦਿਖਾਇਆ, ਦੋ ਮੁਲਾਜ਼ਮ ਛੱਡ ਕੇ ਬਾਕੀ ਸਾਰੇ ਟੱਪ ਗਏ ਇੱਥੋਂ।
ਜਦੋਂ ਅਸੀਂ ਉਹਨਾਂ ਨੂੰ ਘਿਰਾਓ ਕਰ ਲਿਆ, ਉਹਨਾਂ ਰੋਕ ਲਿਆ ਉਹਨਾਂ ਨੂੰ, ਮੁੜ ਕੇ ਉਹਨਾਂ ਨੇ ਦੁਬਾਰੇ ਫਿਰ ਪੁਲਿਸ ਪ੍ਰਸ਼ਾਸਨ ਸੱਦਿਆ ਵੀ ਐਂ ਕਰਕੇ ਸਾਨੂੰ ਟੱਪਣ ਨਹੀਂ ਦਿੰਦੇ, ਵੀ ਇੱਥੇ ਯੂਨੀਅਨ ਆ ਗਈ, ਕਿਸਾਨ ਯੂਨੀਅਨ ਆ ਗਈ, ਤੇ ਵੀ ਸਾਡਾ ਕੋਈ- ਅਸੀਂ ਇਹੀ ਗੱਲ ਪਰਤ ਕਹਿੰਦੇ ਵੀ ਪਰਚਾ ਦਰਜ ਕਰੋ ਉਹਨਾਂ ਦੇ ਬਿਜਲੀ ਮਹਿਕਮੇ ਤੇ, ਐਫ ਆਈ ਸਾਨੂੰ ਦਿਓ, ਅਸੀਂ ਪਰਚਾ ਦਰਜ ਕਰੀਏ, ਸਾਡਾ ਗਾਹਾਂ ਦੇਖੋ ਜੋ ਕੁਛ ਹੋਊਗਾ। ਠੀਕ ਹੈ ਜੀ, ਅਸੀਂ ਇਹੀ ਮੰਗ ਕਰਦੇ ਹਾਂ।
ਮੌਜੂਦ ਸੀ ਉਦੋਂ ਅੱਗ ਲੱਗੀ ਜੀ? ਨਹੀਂ, ਬਾਅਦ ਚ ਆਏ?
ਇਹ ਬਾਅਦ ਚ ਆਏ ਜੀ।
ਤਾਂ ਇੱਥੇ ਕਿਹੜਾ ਬੰਦਾ ਜਿਹੜਾ ਇੱਥੇ ਮੌਜੂਦ ਸੀ ਉਦੋਂ ਅੱਗ ਲੱਗੀ ਕੋਈ?
ਗੁਰਤੇਜ ਸਿੰਘ ਆ ਜੀ ਇੱਥੇ।
ਸੀਗਾ ਜੀ, ਇੱਥੇ ਕਣਕ ਵੱਢਦੇ ਸੀ ਆਹ ਕਣਕ ਵੱਢਦੇ ਸੀਗੇ ਜੀ।
ਜੀ।
ਥੱਲੋਂ ਡੱਕੇ ਵੱਢੀ ਜਾਂਦੇ ਆ ਜੀ ਅਸੀਂ ਮੌਕੇ ਤੇ, ਥੱਲੋਂ ਡੱਕੇ ਵੱਢੀ ਜਾਂਦੇ ਆ। ਜਦੋਂ ਸਵਾ ਤਿੰਨ ਵਜੇ ਲਾਈਟ ਲਾਈ ਆ, ਇਹ ਅੱਗ- ਅੱਗੋਂ ਤਾਂ ਚੰਗੇੜਾ ਡਿੱਗਿਆ, ਉਹਨਾਂ ਤੋਂ ਡੱਕੇ ਵੱਢਦੇ ਵੱਢਦੇ ਕਵਰ ਨਹੀਂ ਹੋਇਆ ਉਹ। ਫਿਰ ਤੇ ਇੱਕੇ ਲੱਖ ਚੱਲ ਵੀ ਹਵਾ ਸੀ ਤੇਜ਼ ਜੀ, ਫਿਰ ਤਾਂ ਹਵਾ ਦੇ ਹਿਸਾਬ ਨਾਲ ਹੀ ਚੱਲ ਪਈ ਸ- ਸਿੱਧੀ।
ਨਹੀਂ, ਪਰ ਮਾਨ ਸਾਹਿਬ ਤੇ ਵੀ ਕਹਿੰਦੇ ਸੀ ਕਿ ਮੁਰਗੀ ਤੱਕ ਤਾਂ ਮੁਆਵਜ਼ਾ ਮਿਲ ਜੂ, ਕਣਕ ਤਾਂ ਬਹੁਤ ਵੱਡੀ ਗੱਲ ਆ ਕਹਿੰਦੇ।
ਨਹੀਂ ਜੀ, ਬਿਲਕੁਲ ਅਸੀਂ ਬਾਰ-ਬਾਰ ਇਹੀ ਕਹਿਣੇ ਆ ਵੀ ਉਹ ਬਿਲਕੁਲ ਗੱਪ ਮਾਰ ਰਹੇ ਆ, ਡਰਾਮੇਬਾਜ਼ ਆ, ਚੁਟਕਲੇ ਸੁਣਾ ਰਹੇ ਆ। ਕਿਸੇ ਨੂੰ ਦੱਸੋ, ਇੱਕ ਵੀ ਬੰਦਾ ਬਾਂਹ ਹੱਥ ਅ, ਪੰਜਾਬ 'ਚ ਹੱਥ ਖੜਾ ਕਰਕੇ ਕਹਦੇ ਵੀ ਮੈਨੂੰ ਮਿਲਿਆ। ਕਿਸੇ ਨੂੰ ਜੇ ਮਿਲਿਆ ਹੋਵੇ, ਅਸੀਂ ਇੱਕ ਬੰਦਾ ਲਿਆ ਦੇਣ। ਇੱਥੇ ਖੁੱਡੀਆਂ ਸਾਹਿਬ ਨੂੰ ਜਦੋਂ ਜਦੋਂ ਇੱਥੇ ਪੁੱਛ- ਉਹਦੇ ਬੇਟੇ ਨੂੰ ਜਦੋਂ ਕਿਸਾਨਾਂ ਨੇ ਘੇਰਿਆ, ਉਹਨਾਂ ਨੇ ਸਵਾਲ ਕੀਤੇ, ਉਹ ਕਹਿੰਦੇ ਅਸੀਂ ਤਾਂ ਜੀ ਅ, ਆਪਣਾ ਪਹਿਲਾਂ ਆਏ ਆ, ਜਿਹੜੇ ਪਿੰਡਾਂ 'ਚ ਅਸੀਂ ਅ, ਸਾ- ਤੁਹਾਡੇ ਪਿੰਡ ਨਹੀਂ ਆਏ ਤਾਂ ਖੁੱਡੀਆਂ ਸਾਹਿਬ ਆ ਦੂਜੇ ਪਿੰਡਾਂ ਦੇ ਵਿੱਚ ਦੌਰਾ ਕਰਕੇ ਗਏ ਆ, ਉਹਨਾਂ ਦਾ ਹਾਲ ਚਲੋ। ਉਹ ਕਹਿੰਦੇ ਜਿਨ੍ਹਾਂ ਦਾ ਪੁੱਛ ਕੇ ਗਏ ਆ ਉਹਨਾਂ ਨੂੰ ਦੱਸ ਦਿਓ ਕੀ ਦਿੱਤਾ। ਦਿੱਤਾ ਤਾਂ ਕਿਸੇ ਨੂੰ। ਕੱਲਿਆਂ ਗੱਲਾਂ ਨਾਲ ਨਹੀਂ ਜੀ ਲੋਕਾਂ ਦਾ ਹੁੰਦਾ, ਲੋ- ਕਿਉਂਕਿ ਲੋਕ ਹੁਣ ਬਾ- ਕਿਉਂਕਿ ਜੇ ਪਹਿਲਾਂ ਦਿੱਤਾ ਹੁੰਦਾ ਤਾਂ ਯਕੀਨ ਕਰ ਲੈਂਦੇ, ਲੋਕਾਂ ਨੂੰ ਜਮਾਂ ਯਕੀਨ ਹੈ ਨਹੀਂ ਇਸ ਗੱਲ ਤੇ, ਸਾਨੂੰ ਹੈ ਨਹੀਂ
ਸਾਡੇ ਕਣਕਾਂ ਤੇ ਜੀ ਬਹੁਤ ਵੱਡੀਆਂ ਆਸਾਂ ਸੀਗੀਆਂ ਵੀ ਐ ਅਸੀਂ ਸਿਸਟਮ ਕੋਈ ਆਦਾ ਜਵਾਕ ਚੱਲੇ ਦਾ ਕੋਈ ਹੋਰ ਸਿਸਟਮ ਕਰਾਂਗੇ, ਪਰ ਐ ਨਹੀਂ ਪਤਾ ਸਾਨੂੰ ਨਾ ਵੀ ਆਹ ਹੋ ਜਾਊਗਾ।
ਤੁਹਾਡਾ ਬਚਾ ਰਹਿ ਗਿਆ?
ਹਾਂਜੀ, ਮੇਰਾ ਮੌਕੇ ਤਿੰਨ ਕਿੱਲੇ ਵਾਹਣ ਵਿੱਚ ਹੈ ਜੀ।
ਉਹ ਤਿੰਨ ਕਿੱਲੇ ਮਚਿਆ?
ਠੇਕੇ ਦੇ ਵਾਹਣ ਸੀ ਮੇਰੇ।
ਉਹ ਠੇਕੇ ਦੇ ਵਾਹਣ।
ਹਾਂ, ਸੱਤਰ ਹਜ਼ਾਰ ਠੇਕੇ ਦੇ ਸੀਗੇ।
ਕਿਸਾਨ ਆ ਤਕਰੀਬਨ ਥੋੜਾ ਤਾਂ ਦੋ ਲੱਖ ਨੁਕਸਾਨ ਥੋੜਾ ਸਿੱਧਾ ਹੋ ਹੀ ਗਿਆ।
ਹਾਂਜੀ।
ਕਈ ਠੇਕੇ ਠੇਕੇ ਵਾਲਾ ਮੰਨ ਲਓ।
ਹਾਂਜੀ।
ਤਾਂ ਉਮੀਦ ਵੀ ਹੁੰਦੀ ਹੈ ਕਿ ਕੋਈ ਧੀ ਪੁੱਤ ਦਾ ਕੁਝ ਕਰਨਾ, ਪੜ੍ਹਾ ਘਰ ਬਾਰ ਦਾ ਹੁੰਦਾ ਉਹ।
ਕਰਨਾ ਜੀ, ਸੌ ਸੋਚਦੇ ਆ ਜੀ ਕਿਤੇ ਦੇ ਲੈਣਾ ਮੋੜਾਂਗੇ, ਆੜਤੀ ਦੇ ਮੋੜਾਂਗੇ, ਚਾਹ ਕੋਟਾਲ ਦੇ ਮੋੜਾਂਗੇ, ਸੌ ਸੋਚ ਹੁੰਦੀ ਬੰਦੇ ਦੀ।
ਤਾਂ ਸਾਰੀਆਂ ਉਮੀਦਾਂ।
ਪਰ ਇਹ ਉਮੀਦ ਨਹੀਂ ਸੀ ਵੀ ਆਹ ਕੁਛ ਹੋ ਜਾਊਗਾ।
ਨਹੀਂ, ਹੌਸਲਾ ਰੱਖੋ, ਗੱਲ ਨਹੀਂ। ਤਾਂ ਇਹ ਕਿਸਾਨ ਆ ਕਿ ਛੇ ਮਹੀਨਿਆਂ ਦੀ ਮਿਹਨਤ ਜਿਹੜੀ ਪੁੱਤਾਂ ਵਾਂਗੂ ਪਾਲੀ ਫਸਲ ਸੀ ਉਹ ਤਬਾਹ ਹੋ ਗਈ।
ਤਬਾਹ ਹੋ ਗਈ ਜੀ।
ਤਾਂ ਸਰਕਾਰ ਫਿਰ ਵੀ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੁਣ ਵੀ?
ਤਿਆਰ ਤਿਆਰ ਨਹੀਂ ਜੀ। ਅਸੀਂ ਤੜਕੇ ਚਾਰ, ਅਸੀਂ ਹੱਥ ਨੇ ਸ਼ਾਮ ਦੇ ਚਾਰ ਵਜੇ ਦੇ ਮੱਥਾ ਮਾਰੀਆਂ, ਸਾਡਾ ਕੋਈ ਪ੍ਰਸ਼ਾਸਨ ਨੇ ਗੱਲਬਾਤ ਨਹੀਂ ਸੁਣੀ। ਅਸੀਂ ਇਹੀ ਕਹਿੰਦੇ ਵੀ ਸਾਡੇ ਪਰਚਾ ਦਰਜ ਕਰਕੇ ਸਾਨੂੰ ਐਫ ਆਰ ਦੇ ਦਿਓ, ਅਸੀਂ ਆਪਦਾ ਦੇਖਾਂ ਜੇ ਕੁਛ ਹੋਇਆ ਸਾਡਾ ਉਸੇ ਉਹ ਦੇਖ ਲੈ, ਬਿਜਲੀ ਮਹਿਕਮੇ ਦੇ ਪਰਚਾ ਕਰ ਦਰਜ ਕਰ ਦਿਓ। ਪਰ ਹਜੇ ਕੋਈ ਸਿਸਟਮ ਉਹਨਾਂ ਨੇ ਸੋਚਿਆ ਨਹੀਂ ਹਜੇ ਤੱਕ।
ਆਮ ਲੋਕਾਂ ਦੀ ਸਰਕਾਰ ਆਈ ਨਹੀਂ ਹਜੇ?
ਹਾਂਜੀ, ਆਮ ਲੋਕਾਂ ਦੀ ਕਾਹਦੀ ਵੋਟਾਂ ਪਾਈਆਂ ਸੀ, ਪਰ ਸਾਨੂੰ ਐਂ ਪਤਾ ਉਮੀਦ ਨਹੀਂ ਸੀ ਵੀ ਇੱਥੇ ਤੱਕ ਆ ਵੀ ਆਹ ਆਮ ਆਦਮੀ ਪਾਰਟੀ ਵੀ ਆਹ ਕਰੂਗੀ। ਬਦਲਾਅ ਕਰਿਆ ਸੀ, ਪਰ ਬਦਲਾਅ ਦੇ ਵਿੱਚ ਪਤਾ ਨਹੀਂ ਸੀ ਵੀ ਆਹ ਕੁਛ ਹੋ ਜਾਊਗਾ।
ਤੁਹਾਡੇ ਇੱਥੇ ਖੇਤੀ ਮੰਤਰੀ ਨੇ, ਤੁਹਾਡੇ ਉਮੀਦਵਾਰ ਨੇ ਇਸ ਵਾਰ?
ਹਾਂਜੀ।
ਗੁਰਮੀਤ ਸਿੰਘ ਖੁੱਡੀਆਂ ਉਮੀਦਵਾਰ ਨੇ ਤੁਹਾਡੇ ਬਠਿੰਡੇ ਤੋਂ ਲੋਕ ਸਭਾ ਲਈ ਲਈ ਵੋਟਾਂ ਫਿਰ ਉਹਨਾਂ ਤੱਕ?
ਹਾਂਜੀ। ਹਾਂਜੀ। ਉਹ ਤਾਂ ਦੱਸਦੇਗਾ ਸਵੇਰੇ ਆਵਾਂਗੇ। ਮਾ ਸਵੇਰੇ ਸਾਡੇ ਤੇ ਕਾਲਜ ਦਾ ਅੱਗ ਅੱਗ- ਅੱਗ ਹੁਣ ਵੀ ਹੁਣ ਲੱਗੀ ਪਈ ਆ, ਬੁਝੂ ਪਤਾ ਕਦੋਂ ਕਦੋਂ।
ਹੂੰ
ਸਾਡੇ ਛੇ ਮਹੀਨੇ ਖੇਤੀ ਗਈ ਆ।
ਹੂੰ।
ਸਾਡੇ ਕਾਲਜ ਸਾਡੇ ਬੱਚਿਆਂ ਦਾ ਅੱਗ ਲੱਗੀ ਪਈ ਆ, ਬੁਝਾਵਾਂਗੇ, ਪਤਾ ਨਹੀਂ ਕੌਣ ਬੁਝਾਊਗਾ, ਮਾਲਕ ਨੂੰ ਪਤਾ ਸੀ ਕੀ ਕਸੂਰ ਸਾਡੇ ਨਾਲ।
ਜੀ।
ਠੇਕਾ ਸਾ ਦਿੱਤਾ ਕੀ ਇਹ ਨਹੀਂ ਪਤਾ ਕਿਵੇਂ ਦਿੱਤਾ।
ਹੂੰ
ਦਸ ਰੁਪਏ ਸੈਂਕੜੇ ਦਿੱਤਾ, ਪੰਜ ਰੁਪਏ ਸੈਂਕੜੇ ਦਿੱਤਾ, ਦੋ ਰੁਪਏ ਸੈਂਕੜੇ ਦਿੱਤਾ, ਵਿਆਜ ਵੀ ਸੋਨਾ ਗਹਿਣਾ ਦਿੱਤਾ।
ਹੂੰ
ਇਹਦਾ ਕਿਸੇ ਨੂੰ ਪਤਾ ਨਹੀਂ ਨਾ। ਅਸੀਂ ਠੇਕਾ ਦਿੱਤਾ ਆਪਦੇ ਕੋਲੋਂ।
ਮਾਲਕ ਠੇਕਿਆ ਲੈ ਗਿਆ, ਫਸਲ ਤਾਂ ਸਾਡੀ ਤਬਾਹ ਹੋਈ ਨਾ।
ਹੂੰ ਥੋੜੀ ਤਬਾਹ ਹੋ ਗਈ।
ਹਾਂ, ਇਹੀ ਕਹਿੰਦੇ ਵੀ ਸਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਸਾਨੂੰ ਜਿੰਨਾ ਮੁਆਵਜ਼ਾ ਸਾਨੂੰ ਮਿਲਣਾ ਚਾਹੀਦਾ।
ਤਾਂ ਕਿਸਾਨ ਹੂੰ
ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ, ਜਿੰਨਾ ਕੁ ਸਾਡਾ ਸ- ਹੱਕ ਆ ਨਾ, ਉਹਨਾਂ ਕੁ ਸਾਨੂੰ ਮਿਲ ਜੇ, ਬਸ ਬੇਨਤੀ ਇਹੀ ਕਰਦੇ ਆ।
ਆਹੀ ਕਿਸਾਨ ਆ ਜੀ ਸਾਰੇ ਪੰਜਾਬ 'ਚ ਸਾਰੇ ਦੁਖੀ, ਕਿਸਾਨ ਵੀ ਦੁਖੀ ਆ,
ਹਾਂਜੀ।
ਜੀ।
ਮਜ਼ਦੂਰ ਵੀ ਦੁਖੀ ਆ। ਕਿਸਾਨਾਂ ਦੇ ਨਾਲ ਤਾਂ ਕਿਸਾਨਾਂ ਦੀ ਗੱਲ ਸੁਣਦੇ ਆ। ਆ ਜਿਵੇਂ ਤੁਸੀਂ ਹੁਣ ਦਾ ਇਹਦਾ ਦੁੱਖ ਦੇਖਿਆ, ਪਰ ਉਹ ਗੱਲ ਪਤਾ ਕੀ ਕਹਿੰਦੇ ਆ ਉਲਟਾ ਅ, ਇਸ ਗੱਲ 'ਚ ਵੀ ਕਿਸਾਨ ਤਾਂ ਜੀ ਪਹਿਲਾਂ ਵ- ਵਜ੍ਹਾ ਦੇਖਦੇ ਸੀ, ਹੁਣ ਇਹ ਜਗ੍ਹਾ ਦੇਖਦੇ ਆ, ਜਗ੍ਹਾ ਦੇਖ ਕੇ ਧਰਨਾ ਲਾ ਲੈਂਦੇ ਆ। ਤੇ ਫਿਰ ਦੱਸੋ ਜੇ ਹੁਣ ਸਾਡੇ ਕੋਲ ਕੀ ਰਾਹ ਬਚਦਾ?
ਹੂੰ, ਤੇ ਆਪਾਂ ਹੁਣ ਦਾ ਅਧਿਕਾਰੀ ਉੱਥੇ ਪਹੁੰਚ ਚੁੱਕੇ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕਿ ਆਖਿਰਕਾਰ ਨਿਬੜਿਆ ਕੀ ਆ।
ਜਿੰਨੇ ਵੀ ਕਿਸਾਨ ਭਰਾ ਇੱਥੇ ਆਏ ਆ।